ਐਨਡੀਆਰਐਫ ਦੀ ਟੀਮ ਆਈ ਸੀ ਨਾਲ ਸਾਡੇ।
ਨਹੀਂ ਚਾਹੁੰਦੇ ਇਹ ਇਹ ਆਉਣਾ ਨਹੀਂ ਚਾਹੁੰਦੇ।
ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰ ਆ। ਮੁੜ ਕੇ ਜਦੋਂ ਡੇਰੇ
ਬਹੁਤ
ਬਾਬਾ ਜੀ
ਖਾਲੀ ਹੋ ਜਾਂਦੇ ਆ ਨਾ।
ਬੰਦੇ।
ਚੱਲ ਪਾਓ।
ਆ ਜਾਓ ਜਥੇਦਾਰ ਜੀ।
ਆਜੋ ਬਿਠਾ ਲਾਂਗੇ ਇਹਨਾਂ ਨੂੰ।
ਚੱਲ ਪਾਓ।
ਆ ਜਾਓ ਮਗਰ ਆ ਜਾਓ।
ਹਾਂਜੀ ਹਾਂਜੀ।
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਟੋਚਣ ਡਿਆ
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ ਪਲੀਜ਼
ਡੀਸੀ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ ਮੈਂ ਮੈਂ
ਸੱਚੀ ਗੱਲ ਜੀ। ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਾਓ, ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ ਪਤਾ ਕੀ ਬੇਟਾ, ਸਾਡੇ ਇੱਥੇ ਨਾ ਮੈਂ ਥੋੜਾ ਜਾਣਾ ਪਿੱਛੇ ਫੇਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ, ਚੋਰ ਬੜੇ ਨੇ, ਸਮਾਨ ਬੜਾ ਪਿਆ ਉੱਪਰ
ਥੋੜਾ ਜਾਂਦੇ ਹੁੰਦੀ ਜ਼ਿਆਦਾ ਹਾਂ ਉਹਨਾਂ ਆ ਜਾਣਾ ਉਧਰੋਂ ਵੀ ਆ ਜਾਂਦੀ
ਇਹ- ਨਹੀਂ, ਅ, ਕੋਈ ਲੇਡੀਜ਼ ਹੈਗੀ ਆ ਵਿੱਚ ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ, ਉਹਨਾਂ ਜਾਣਾ ਨਹੀਂ
ਜੇ
ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ, ਲੇਡੀਜ਼ ਨੂੰ ਤਾਂ ਭੇਜ ਹੀ ਦਿਓ।
ਮੈਂ ਕਿਹਾ ਕੋਈ ਦਿੱਕਤ ਨਹੀਂ ਕੋਈ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ, ਇੰਨੇ ਡੇਰਿਆਂ ਤੇ ਵੀ ਹੈਗੇ ਨੇ ਥੋੜੇ ਥੋੜੇ ਲੋਕ ਨੇ
ਕਿੰਨੇ ਲੋਕ ਹੈਗੇ ਉੱਥੇ?
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਇੱਥੇ।
ਥੋੜੇ ਸਿਰਫ ਰਾਖੀ ਵਾਸਤੇ ਨੇ ਸਾਡੇ ਇੱਕ ਇੱਕ ਦੋ ਜੀ ਬੈਠੇ ਨੇ ਇੱਥੇ, ਅਮਲੀ ਬਹੁਤ ਨੇ, ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾ ਸਾਡੇ ਨਹੀਂ ਪਾਣੀ ਸਾਡੇ ਕੋਲ ਹੈਗਾ ਜੀ।
ਇਹ ਦੋ
ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈਗੀ ਮੈਡੀਸਿਨ ਮੈਡੀਕਲ ਕਿੱਟ
ਪਾਣੀ ਹੈਗਾ ਜੀ ਇਸੇ ਚੀਜ਼ ਦੀ ਲੋੜ ਤੁਹਾਡੇ ਦਰਸ਼ਨਾਂ ਦੀ ਲੋੜ ਤੁਸੀਂ ਦਰਸ਼ਨ ਦੇ ਗਏ ਹੋ ਮੈਂ ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ ਪੂਰੀ
ਮੈਂ
ਨਹੀਂ ਨਹੀਂ ਬਾਬਾ ਜੀ ਪਲੀਜ਼, ਸਾਡਾ ਫਰਜ਼ ਹੈਗਾ।
ਦੀ ਸਭ ਨੂੰ ਮਿਲਣਾ ਆ ਨਹੀਂ ਬਹੁਤ ਵਧੀਆ ਬਹੁਤ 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 ਧੰਨਵਾਦ ਤੁਹਾਨੂੰ ਰੱਬ ਤੁਹਾਨੂੰ ਰੱਬ ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਹਾਂ? ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ। ਨਹੀਂ ਨਹੀਂ ਬਟ ਥੈਂਕ ਯੂ ਆਪ ਮੇਰੀ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ, ਕੁਛ ਨਹੀਂ ਹੁੰਦਾ ਹੈ, ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ ਕੁਛ ਨਹੀਂ ਹੁੰਦਾ।
ਠੀਕ ਹੈ ਜੀ ਅੱਛਾ ਜੀ
ਤੇ ਕੋਈ ਲੈ ਜਾਓ ਜੇ ਆਪਾਂ
ਤੁਸੀਂ ਇੱਕ ਅੱਧਾ ਬੰਦਾ ਰਹਿ ਦੋ ਤਾਂ ਜਾ ਕੇ ਜਿਹੜੀ ਲੇਡੀਜ਼ ਹੈ ਜਿਹੜੀਆਂ ਲੇਡੀਜ਼ ਹੈ
ਨਹੀਂ ਤੁਹਾਨੂੰ ਤੁਹਾਨੂੰ ਕੋਈ ਤੁਹਾਨੂੰ ਪਿੱਛੇ ਪਿੱਛੇ ਕੋਈ ਦਿੱਕਤ ਨਹੀਂ ਹੈਗੀ? ਮੇਰੀ ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ?
ਨਹੀਂ, ਪਿੱਛੇ ਕੋਈ ਨਹੀਂ।
ਨਹੀਂ, ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ?
ਇਹ ਜ਼ਿਆਦਾ ਦਿਨ ਆ।
ਫਿਰ ਕੋਈ ਗੱਲ ਨਹੀਂ ਕਿ ਪਾਣੀ ਜਿਹੜਾ ਹੈਗਾ ਨਾ ਵੀ ਆਪਣਾ ਮੈਡਮ ਜੀ ਉਹ ਪਾਣੀ ਲੰਘ ਗਿਆ ਆ
ਇਹ ਲੱਤ ਦੋ ਢਾਈ ਫੁੱਟ ਥਾਂ ਉਤਰ ਗਿਆ ਉਦਾਂ ਪਾਣੀ
ਹਾਂ ਉਤਰਿਆ ਹੈ।
ਪਾਣੀ ਉੱਤਰ ਗਿਆ ਸਾਡੀ ਫਸਲ ਹੁਣ ਜਿਹੜੀ ਆ ਜੋ ਕੁਝ ਹੋਣਾ ਹੋ ਗਿਆ। ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ ਉਹਨਾਂ ਨੂੰ ਰਾਸ਼ਨ ਪਾਣੀ ਤੂੜੀ ਤਾੜੀ ਨਹੀਂ ਹੈਗੀ ਅਸੀਂ ਮੈਂ ਵੇਖਣ ਚੱਲਿਆ
ਹਾਂ। ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ।
ਲੈ ਲੈ ਹਾਂਜੀ ਨਾਲ ਲਿਖੇ ਲਿਖੇ ਇਹਨਾਂ ਦੇ
ਦੱਸ ਦੋ ਕਿੰਨੇ ਡੰਗਰ ਹੈਗੇ?
ਸਾਡੇ ਉੱਥੇ ਨਾ ਲੰਬੜਦਾਰ ਆ ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ ਪਰਮਪਾਲ
ਠੀਕ ਹੈ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਕੋਈ ਨਹੀਂ ਵੀ will take
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ, ਮੈਂ ਤਾਂ ਹੀ ਚੱਲਿਆ
ਕੋਈ
ਉੱਥੇ ਹੀ ਹੈ
ਪਿੰਡ ਹਾਂਜੀ
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ।
ਉਹ- ਹਾਂਜੀ ਪਿੰਡ ਕਿਹਦੇ ਕੋਲ ਹੈ?
ਆ ਜਿੰਨੇ ਡੇਰੇ ਆ ਨਾ ਜੀ, ਸਾਰਿਆਂ ਦੇ ਡੰਗਰ ਪਿੰਡ ਗਏ ਨੇ। ਪਿੰਡ ਜੱਸੜ ਗੋਪੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ।
ਆਪਾਂ ਉੱਥੇ ਪਹੁੰਚਾ ਦਿੰਦੇ ਹਾਂ, ਕੋਈ ਨਹੀਂ ਤੇ
ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ ਰਿਹਾ
ਕੋਈ ਗੱਲ ਨਹੀਂ।
ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਮੈਡੀਸਨ ਨਹੀਂ ਕਿਸੇ ਦੀ
ਰੱਖ ਲਓ ਫਿਰ ਵੀ ਜੀ
ਰੱਖ ਲਓ।
ਆਹ ਜਿਹੜੇ ਆਹ ਜਿਹੜੇ ਡੇਰੇ ਆ ਨਾ ਲਾਗੇ
ਬਾਬਾ ਜੀ
ਗੇਟ ਦੇ ਦੋ
ਇਹ ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਰੱਖ ਲਓ।
ਅੱਛਾ
ਬਾਬਾ ਜੀ ਰੱਖ ਲਓ, ਕਿਸੇ ਨੇ ਜ਼ਰੂਰਤ ਪੈ ਜੂਗੀ।
ਤੇ ਇਹ ਜੇ ਹਾਂ।
ਕੀ ਰਹੀ ਦਿੱਤੀ
ਮੈਡੀਕਲ
ਹੈਲੋ।
ਨਾਲੇ ਚੋਰਾਂ ਦਾ ਵੀ
ਇਹਨਾਂ ਦੇ ਘਰ ਤੋਂ ਪਾਣੀ ਇਹਨਾਂ ਦੇ ਘਰੋਂ ਪਾਣੀ
ਚਲੀ ਗਿਆ
ਮੇਨ ਖਤਰਾ ਚੋਰਾਂ ਦਾ ਆ।
ਜੀ ਠੀਕ ਹੋ?
ਧੰਨਵਾਦ ਅਸੀਂ
ਹਾਂਜੀ, ਠੀਕ ਠਾਕ ਠੀਕ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ ਨਹੀਂ ਬਸ ਜੀ ਸਾਰੀ
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ ਸਾਰੇ ਦਰਿਆ ਦੇ ਉੱਤੇ ਫੇਰੇ ਨੇ ਪਹਿਲੇ ਬੰਦੇ ਨੇ। ਅਸੀਂ ਅਸੀਂ
ਰੋਟੀ
ਤੁਸੀਂ ਠੀਕ
ਸਾਡੇ ਮਨ ਦੇ ਵਿੱਚ
ਜਥੇਦਾਰ ਜੀ
ਕੋਈ ਦਵਾਈ ਬਲੱਡ ਪ੍ਰੈਸ਼ਰ ਬਲੱਡ ਪ੍ਰੈਸ਼ਰ ਦਾ
ਸਰ ਜੀ ਸਰ ਜੀ ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਮੈਂ ਡੀਸੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸਾਡੇ ਬੱਚੇ ਨੇ ਬਾਹਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਪਿੰਡੇ ਤੋਂ ਡਰਨ ਦੇ ਬੱਚੇ ਸਾਡੇ
ਦੇਖੋ ਅਸੀਂ ਤੁਹਾਡੇ ਨਾਲ ਹੈਗੇ
ਅਸੀਂ ਅਸੀਂ ਖਾਸੀ ਦਾ ਹੜ ਵੇਖਿਆ ਜੀ ਪਚਾਨਵੇਂ ਵਿੱਚ ਵੇਖਿਆ ਪਰ ਕੋਈ ਚੁਰਾਨਵੇਂ ਚ ਕਦੀ ਕੋਈ ਨਹੀਂ ਆਇਆ ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਨਹੀਂ ਨਹੀਂ ਦੇਖੋ ਐਸਐਸਪੀ ਸਾਹਿਬ ਦੀ ਬੀਪੀ ਦੀ ਗੋਲੀ ਚਾਹੀਦੀ ਹੈ।
ਮੈਂ ਐਨਡੀਆਰਐਫ ਦੀ ਟੀਮ ਆਈ ਸੀ ਨਾਲ ਸਾਡੇ।
ਆਉਣਾ ਨਹੀਂ ਚਾਹਤੇ ਇਹ ਇਹ ਆਉਣਾ ਨਹੀਂ ਚਾਹਤੇ
ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰ ਆ। ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਆ ਨਾ।
ਬਾਬਾ ਜੀ ਚੱਲ ਪਾਓ।
ਆ ਜਾਓ ਜਥੇਦਾਰ ਜੀ।
ਚੱਲ ਪਾਓ।
ਆ ਜਾਓ ਮਗਰ ਆ ਜਾਓ।
ਹਾਂਜੀ ਹਾਂਜੀ।
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਲੋਚਣ ਡਿਆ
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ ਪਲੀਜ਼
ਡੀਸੀ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ ਮੈਂ ਮੈਂ
ਸੱਚੀ ਗੱਲ ਜੀ। ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ। ਤੁਸੀਂ ਚੱਲ ਪਾਓ ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ ਪਤਾ ਕੀ ਬੇਟਾ ਸਾਡੇ ਇੱਥੇ ਮੈਂ ਥੋੜਾ ਜਾਣਾ ਪਿੱਛੇ ਫੇਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ। ਚੋਰ ਬੜੇ ਨੇ। ਸਮਾਨ ਬੜਾ ਪਿਆ ਉੱਪਰ ਅੱਛਾ ਜੀ
ਥੋੜਾ ਜਾਂਦੇ ਹੁੰਦੀ ਜ਼ਿਆਦਾ ਹਾਂ ਉਹਨਾਂ ਆ ਜਾਣਾ ਉਧਰੋਂ ਵੀ ਆ ਜਾਂਦੀ
ਇਹ- ਨਹੀਂ ਅ, ਕੋਈ ਲੇਡੀਜ਼ ਹੈਗੀ ਆ ਵਿੱਚ ਲੇਡੀਜ਼ ਨੂੰ ਤਾਂ ਭੇਜ ਦਿਓ।
ਹੈਗੇ ਆ ਨਹੀਂ ਉਹਨਾਂ ਜਾਣਾ ਨਹੀਂ।
ਜੇ
ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ। ਲੇਡੀਜ਼ ਨੂੰ ਤਾਂ ਭੇਜ ਹੀ ਦਿਓ।
ਮੈਂ ਕਿਹਾ ਕੋਈ ਦਿੱਕਤ ਨਹੀਂ ਕੋਈ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਇਹਨਾਂ ਡੇਰਿਆਂ ਤੇ ਵੀ ਹੈਗੇ ਨੇ।
ਕਿੰਨੇ ਲੋਕ ਹੈਗੇ ਉੱਥੇ?
ਥੋੜੇ ਥੋੜੇ ਲੋਕ ਨੇ ਥੋੜੇ ਸਿਰਫ ਰਾਖੀ ਵਾਸਤੇ ਨੇ ਸਾਡੇ ਇੱਕ ਇੱਕ ਦੋ ਜੀ ਬੈਠੇ ਨੇ ਇੱਥੇ ਅਮਲੀ ਬਹੁਤ ਨੇ ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾ ਸਾਡੇ ਨਹੀਂ ਪਾਣੀ ਸਾਡੇ ਕੋਲ ਹੈਗਾ
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਇੱਥੇ। ਇਹ ਦੋ
ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈ?
ਪਾਣੀ ਹੈਗਾ ਇਸੇ ਚੀਜ਼ ਦੀ ਲੋੜ ਤੁਹਾਡੇ ਦਰਸ਼ਨਾਂ ਦੀ ਲੋੜ ਤੁਸੀਂ ਦਰਸ਼ਨ ਦੇ ਗਏ ਹੋ ਮੈਂ ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ ਕੁੜੀ
ਮੈਡੀਸਿਨ ਨਹੀਂ ਨਹੀਂ ਮੈਡੀਸਿਨ ਨਹੀਂ
ਮੈਂ
ਦੀ ਸਭ ਨੂੰ ਮਿਲਣਾ ਆ
ਨਹੀਂ ਬਾਬਾ ਜੀ ਪਲੀਜ਼ ਸਾਡਾ ਫਰਜ਼ ਹੈਗਾ।
ਨਹੀਂ ਬਹੁਤ ਵਧੀਆ।
ਹਾਂ?
ਬਹੁਤ ਵਧੀਆ ਬਹੁਤ ਧੰਨਵਾਦ ਤੁਹਾਨੂੰ ਰੱਬ ਤੁਹਾਨੂੰ ਰੱਬ ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਨਹੀਂ ਨਹੀਂ ਸਾਡਾ ਫਰਜ਼ ਹੈਗਾ ਜੀ ਬਾਬਾ ਜੀ। ਨਹੀਂ ਨਹੀਂ ਬਸ ਥੈਂਕ ਯੂ ਆਪ ਮੇਰੀ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ ਕੁਛ ਨਹੀਂ ਹੁੰਦਾ ਹੈ ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ।
ਠੀਕ ਹੈ ਜੀ ਅੱਛਾ ਜੀ
ਕੁਛ ਨਹੀਂ ਹੁੰਦਾ। ਤੇ ਕੋਈ ਲੈ ਜਾਓ ਜੇ ਆਪਾਂ
ਤੁਸੀਂ ਇੱਕ ਅੱਧਾ ਬੰਦਾ ਰਹਿ ਦੋ ਤਾਂ ਜਾ ਕੇ ਜਿਹੜੀ ਲੇਡੀਜ਼ ਹੈ ਜਿਹੜੀਆਂ ਲੇਡੀਜ਼ ਹੈ
ਨਹੀਂ ਤੁਹਾਨੂੰ ਤੁਹਾਨੂੰ ਕੋਈ ਤੁਹਾਨੂੰ ਪਿੱਛੇ ਪਿੱਛੇ ਕੋਈ ਦਿੱਕਤ ਨਹੀਂ ਹੈਗੀ। ਮੇਰੀ ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ।
ਨਹੀਂ ਪਿੱਛੇ ਵੀ ਨਹੀਂ
ਨਹੀਂ ਪਿੱਛੋਂ ਪਾਣੀ ਪੂਣੀ ਤੇ ਨਹੀਂ ਕੋਈ ਦਿੱਕਤ ਹੈਗੀ।
ਇਹ ਜ਼ਿਆਦਾ ਦਿਨ ਆ।
ਫੇਰ ਕੋਈ ਗੱਲ ਨਹੀਂ ਵੇਖੋ ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਮੈਡਮ ਜੀ ਉਹ ਪਾਣੀ ਲੰਘ ਗਿਆ ਆ
ਇਹ ਲੱਤ ਦੋ ਢਾਈ ਫੁੱਟ ਥਾਂ ਉਤਰ ਗਿਆ ਉਦਾਂ ਪਾਣੀ
ਹਾਂ ਉਤਰਿਆ ਹੈ।
ਪਾਣੀ ਉੱਤਰ ਗਿਆ ਸਾਡੀ ਫਸਲ ਹੁਣ ਜਿਹੜੀ ਆ ਜੋ ਕੁਝ ਹੋਣਾ ਸੀ ਹੋ ਗਿਆ। ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ ਉਹਨਾਂ ਨੂੰ ਰਾਸ਼ਨ ਪਾਣੀ ਤੂੜੀ ਤਾੜੀ ਨਹੀਂ ਹੈਗੀ ਅਸੀਂ ਮੈਂ ਵੇਖਣ ਚੱਲਿਆ
ਹਾਂ। ਕਿੰਨੇ ਡੰਗਰ ਹੈਗੇ ਮੈਂ ਅੱਜ ਵੈਟਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ।
ਲੈ ਲੈ ਹਾਂਜੀ ਨਾਲ ਲਿਖੇ ਲਿਖੇ
ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ।
ਸਾਡੇ ਉੱਤੇ ਨਾ ਲੰਬੜਦਾਰ ਆ ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ ਪਰਮਪਾਲ।
ਠੀਕ ਹੈ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਉਹ ਪਹੁੰਚ ਜਾਣਗੇ ਜਥੇਦਾਰ ਜੀ।
ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ ਮੈਂ ਤਾਂ ਹੀ ਚੱਲਿਆ
ਕੋਈ
ਉੱਥੇ ਹੀ ਹੈ
ਪਿੰਡ ਹਾਂਜੀ
ਕੋਈ ਨਹੀਂ ਕੋਈ ਨਹੀਂ ਕਰ ਦਾਂਗੇ।
ਉਹ ਹਾਂਜੀ ਪਿੰਡ ਕਿਹਦੇ ਕੋਲ ਹੈ?
ਆ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਦੇ ਡੰਗਰ ਪਿੰਡ ਗਏ ਨੇ। ਪਿੰਡ ਜੱਸੜ ਗੋਪੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ।
ਆਪਾਂ ਉੱਥੇ ਪਹੁੰਚਾ ਦਿੰਦੇ ਹਾਂ, ਕੋਈ ਨਹੀਂ ਤੇ
ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ ਰਿਹਾ
ਕੋਈ ਗੱਲ ਨਹੀਂ।
ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਮੈਡੀਸਨ ਦੀ ਕਿਸੇ ਦੀ ਜ਼ਰੂਰਤ ਨਹੀਂ
ਰੱਖ ਲਓ ਫਿਰ ਵੀ।
ਰੱਖ ਲਓ।
ਆਹ ਜਿਹੜੇ ਆਹ ਜਿਹੜੇ ਡੇਰੇ ਆ ਨਾ ਲਾਗੇ
ਬਾਬਾ ਜੀ
ਕਿੱਟ ਦੇ ਲਓ
ਇਹ ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਰੱਖ ਲਓ।
ਅੱਛਾ
ਬਾਬਾ ਜੀ ਰੱਖ ਲਓ ਕਿਸੇ ਨੇ ਜ਼ਰੂਰਤ ਪੈ ਜੂਗੀ।
ਤੇ ਇਹ ਜੇ ਹਾਂ।
ਕੀ ਰਹੀ ਦਿੰਦੇ
ਮੈਡੀਕਲ
ਹੈਲੋ।
ਨਾਲੇ ਚੋਰਾਂ ਦਾ ਇਹਨਾਂ ਦੇ ਘਰ ਤੋਂ ਪਾਣੀ ਇਹਨਾਂ ਦੇ ਘਰੋਂ ਪਾਣੀ
ਚਲੇ ਗਿਆ
ਮੇਨ ਖਤਰਾ ਚੋਰਾਂ ਦਾ ਆ।
ਜੀ ਠੀਕ ਹੋ? ਠੀਕ ਹੋ ਆਂਟੀ ਹਾਂਜੀ ਠੀਕ ਠਾਕ।
ਧੰਨਵਾਦ ਅਸੀਂ
ਠੀਕ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ ਸਾਰੇ ਦਰਿਆ ਦੇ ਉੱਤੇ ਫੇਰੇ ਨੇ ਪਹਿਲੇ ਬੰਦੇ ਨੇ।
ਨਹੀਂ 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 ਬਸ ਜੀ
ਅਸੀਂ ਅਸੀਂ ਸਾਡੇ ਮਨ ਦੇ ਵਿੱਚ ਸਰ
ਰੋਟੀ ਜਥੇਦਾਰ ਜੀ।
ਕੋਈ ਦਵਾਈ
ਜੀ ਸਰ ਜੀ ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਬੰਦੀ ਸਿੰਘਾਂ ਦੇ ਦਰਸ਼ਨ ਕਰਦੇ ਹਾਂ।
ਬਲੱਡ ਪ੍ਰੈਸ਼ਰ ਦਾ
ਸਾਡੇ ਬੱਚੇ ਨੇ ਬਾਹਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਪਿੰਡੇ ਕੋਈ ਡਰਨ ਦੇ ਬੱਚੇ ਸਾਡੇ
ਤੁਹਾਡੇ ਨਾਲ ਹੈ
ਅਸੀਂ ਅਸੀਂ ਖਾਸੀ ਦਾ ਹੜ ਵੇਖਿਆ ਜੀ ਜੰਨੇ ਵੀ ਵੇਖਿਆ ਪਰ ਕੋਈ ਤਕਲੀਫ ਕਦੀ ਕੋਈ ਨਹੀਂ ਆਇਆ ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਨਹੀਂ ਨਹੀਂ ਦੇਖੋ ਐਸਐਸਪੀ ਸਾਹਿਬ ਦੀ